ਓ ਬਸ ਭਾਈ ਬਸ, ਤੁਸੀਂ ਤਾਂ ਮੈਨੂੰ ਮੇਰੀ ਜਵਾਨੀ ਯਾਦ ਕਰਾ ਦਿੱਤੀ। ਗਿੱਧੇ ਦੀਆਂ ਬੋਲੀਆਂ ਸੁਣ ਕੇ ਮੈਨੂੰ ਮੇਰਾ malwai giddha ਯਾਦ ਆ ਗਿਆ।
ਨਾ ਬਾਬਾ ਜੀ, ਆ ਗਿੱਧੇ ਵਿੱਚ ਤੇ ਮਲਵਈ ਗਿੱਧੇ 'ਚ ਵੀ ਕੋਈ ਫਰਕ ਹੁੰਦਾ ਹੈ?
ਓ ਕਮਲਿਆ, ਉਹ ਤੈਨੂੰ ਇੰਨਾ ਵੀ ਨਹੀਂ ਪਤਾ? ਉਹ ਗਿੱਧਾ ਪੈਂਦਾ ਔਰਤਾਂ ਵੱਲੋਂ ਤੇ malwai giddha ਪੈਂਦਾ ਮੇਰੇ ਵਰਗੇ ਸ਼ੈਲ ਛਬੀਲੇ ਗੱਭਰੂਆਂ ਵੱਲੋਂ। ਇਹਦੇ ਤਾਂ ਨਾਂ ਤੋਂ ਪਤਾ ਲੱਗਦਾ ਇਹ punjab ਦੇ ਮਾਲਵੇ ਇਲਾਕੇ ਦਾ lok nach ਹੈ। ਇਹਦੇ 'ਚ ਗੱਭਰੂ ਵੱਖੋ ਵੱਖਰੇ ਸਾਜ਼ ਵਜਾਉਂਦੇ ਨੇ ਤੇ ਨਾਲ ਬੋਲੀਆਂ ਪਾਉਂਦੇ ਨੇ।
ਐ ਨੀ ਵੀਰ ਜੀ, ਹੁਣ ਇੱਕ ਬੋਲੀ ਪਾ ਕੇ ਵੀ ਸੁਣਾਓ।
ਹਾਂ ਹਾਂ, ਲੈ ਸੁਣੋ ਫਿਰ, ਪਰ ਜਰਾ ਪਿਆਰ ਨਾਲ। ਹੋ
ਹੋ ਪਹਿਲਾਂ ਨਾਂ ਸਤਿਗੁਰ ਦਾ ਲਈਏ, ਜਿਸ ਨੇ ਜਗਤ ਬਣਾਇਆ ਬਈ ਭਾਂਤ ਭਾਂਤ ਦੇ ਫੁੱਲ ਖਿਲਾ ਕੇ। ਹੋ ਭਾਂਤ ਭਾਂਤ ਦੇ ਫੁੱਲ ਖਿਲਾ ਕੇ ਸੋਹਣਾ ਜਗਤ ਬਣਾਇਆ ਬਈ ਉਹਦੀ ਕਿਰਪਾ ਨਾਲ ਬੇਲੀਓ, ਹੋ ਉਹਦੀ ਕਿਰਪਾ ਨਾਲ ਬੇਲੀਓ ਅੱਜ ਦਿਨ ਖੁਸ਼ੀਆਂ ਦਾ ਆਇਆ। ਗਿੱਧਾ ਪਾਓ ਮੁੰਡਿਓ, ਸਿਰ ਸਤਿਗੁਰ ਦੀ ਛਾਇਆ। ਗਿੱਧਾ
ਓ ਬਈ ਰਾਇਆ ਰਾਇਆ ਰਾਇਆ, ਬਈ ਰਾਹੇ ਰਾਹੇ ਜਾਂਦੀ ਨੂੰ ਮੈਨੂੰ ਰਾਹ ਚੋਂ ਗੁਲਗੁਲਾ ਥਿਆਇਆ, ਬਈ ਅੱਧਾ ਤਾਂ ਮੈਂ ਆਪ ਖਾ ਲਿਆ।
ਭੁੱਖ ਲੱਗੀ ਹੋਣੀ ਬਾਈ।
ਓ ਬਈ ਅੱਧਾ ਤਾਂ ਮੈਂ ਆਪ ਖਾ ਲਿਆ, ਅੱਧਾ ਜੱਟ ਦੇ ਹੱਥ ਫੜਾਇਆ, ਬਈ ਜੱਟ ਨੇ ਤਾਂ ਨਾ ਕਰਤੀ।
ਬਾਈ ਮਰਜ਼ੀ ਅਗਲੇ ਦੀ, ਹੁਣ ਕੀ ਕਰੀਏ?
ਓ ਬਈ ਜੱਟ ਨੇ ਤਾਂ ਨਾ ਕਰਤੀ, ਮੈਂ ਖਿੱਚ ਕੇ ਲਫੇੜਾ ਲਾਇਆ, ਬਈ ਜੱਟ ਤਾਂ ਗੁੱਸਾ ਕਰ ਗਿਆ।
ਗੁੱਸਾ ਕਰਨਾ ਹੀ ਸੀ ਬਾਈ।
ਓ ਬਈ ਜੱਟ ਤਾਂ ਗੁੱਸਾ ਕਰ ਗਿਆ, ਸਾਰੀ ਰਾਤ ਨਾ ਆਇਆ ਨਾਈਆਂ ਦੀ ਖੁਰਲੀ ਵਿੱਚੋਂ।
ਨਾਈਆਂ ਦੀ ਖੁਰਲੀ ਵਿੱਚੋਂ।
ਓ ਭਾਈ ਤੇਰੀ ਖਾਤਰ ਚੜਿਆ ਕਿੱਕਰ ਤੇ ਤੂੰ ਦਾਤਣ ਨਾ ਕੀਤੀ ਨੀ, ਪਾਸਾ ਵੱਟ ਕੇ ਲੰਘੀ ਕੋਲ ਦੀ।
ਬਾਹਲੀ ਮਾੜੀ ਕਰਤੀ ਬਾਈ।
ਓ ਭਾਈ ਪਾਸਾ ਵੱਟ ਕੇ ਲੰਘੀ ਕੋਲ ਦੀ, ਸਾਡੀ ਸੀ ਚੁੱਪ ਕੀਤੀ ਨੀ ਲਾ ਕੇ ਤੋੜ ਗਈ।
ਸੱਜਣਾ ਨਾਲ ਪ੍ਰੀਤੀ ਨੀ ਲਾ ਕੇ ਤੋੜ ਗਈ, ਤੋੜ ਗਈ, ਤੋੜ ਗਈ, ਤੋੜ ਗਈ।
ਓ ਬਈ ਜੇ ਮੈਂ ਹੁੰਦਾ ਸੁਰਮਾ ਸੋਹਣੀਏ, ਅੱਖ ਤੇਰੀ ਵਿੱਚ ਪੈਂਦਾ ਨੀ, ਅੱਖ ਤੇਰੀ ਵਿੱਚ ਪੈ ਕੇ ਨੀ ਮੈਂ ਓ ਬਈ ਅੱਖ ਤੇਰੀ ਵਿੱਚ ਪੈ ਕੇ ਨੀ ਮੈਂ ਪੁੱਠੇ ਪੰਗੇ ਲੈਂਦਾ, ਹੋ ਆਉਂਦੇ ਜਾਂਦੇ ਮੁੰਡਿਆਂ ਤਾਈਂ।
ਟਲ ਜਾ, ਟਲ ਜਾ ਬਾਈ। ਤੂੰ ਮਾਰੇਗਾ ਕਿਸੇ ਨੂੰ?
ਓ ਬਈ ਆਉਂਦੇ ਜਾਂਦੇ ਮੁੰਡਿਆਂ ਤਾਈਂ ਅੱਖ ਮਾਰ ਕੇ ਕਹਿੰਦਾ ਵੇਖੋ ਹਾਣ ਦਿਓ,
ਯਾਰ ਲਾਰੇ ਲੈਂਦਾ ਵੇਖੋ।
ਓ ਭਾਈ ਸੱਸ ਮੇਰੀ ਤੇ ਮਾਤਾ ਨਿਕਲੀ ਨਿਕਲੀ ਮਾੜੀ ਮਾੜੀ ਵੀ ਸੋਹਰਾ ਮੇਰਾ ਪੂਜਣ ਲੱਗਾ।
ਬਾਹਲਾ ਹੀ ਪਿਆਰ ਰੱਖਦਾ ਬਾਈ ਦੋਵਾਂ ਦਾ।
ਓ ਭਾਈ ਸੋਹਰਾ ਮੇਰਾ ਪੂਜਣ ਲੱਗਾ, ਲੈ ਕੇ ਲਾਲ ਫੁਲਕਾਰੀ ਵੀ ਜੋਤ ਜਗਾਉਂਦੇ ਨੇ।
ਦਾੜੀ ਫੂਕ ਲਈ ਸਾਰੀ ਰੋਤ।
ਓ ਬਈ ਇੱਕ ਦਿਨ ਮੇਰਾ ਬਾਪੂ ਮੈਨੂੰ ਸਹੁਰੇ ਮਿਲਣ ਸੀ ਆਇਆ, ਬਈ ਕਿਲੋ ਰਿਓੜੀਆਂ ਦਰਜਨ ਕੇਲੇ।
ਮਹਿੰਗਾ ਸੌਦਾ ਲਿਆਇਆ ਬਾਈ।
ਓ ਬਈ ਕਿਲੋ ਰਿਓੜੀਆਂ ਦਰਜਨ ਕੇਲੇ ਉਹ ਸੀ ਨਾਲ ਲਿਆਇਆ। ਬਈ ਜਾਂਦੇ ਹੋਏ ਨੇ ਸੱਸ ਮੇਰੀ ਨੂੰ 100 ਦਾ ਨੋਟ ਫੜਾਇਆ।
ਲੈ ਇਹਦੀ ਕੀ ਲੋੜ ਸੀ ਭਲਾ?
ਸੱਸ ਮੇਰੀ ਨਿੱਤ ਪੁੱਛਦੀ ਤੇਰਾ ਬਾਪੂ, ਤੇਰਾ ਬਾਪੂ, ਤੇਰਾ ਬਾਪੂ ਫੇਰ ਨਹੀਂ।
ਹੋ ਬਈ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਪਿੰਡ ਸੁਣੀਦਾ ਯਾਰੀ, ਬਈ ਬਾਪੂ ਨੇ ਪੁੱਤ ਪੜਨ ਭੇਜਿਆ।
ਪੜਾਈਆਂ ਬਹੁਤ ਜ਼ਰੂਰੀ ਬਾਈ।
ਓ ਬਈ ਬਾਪੂ ਨੇ ਪੁੱਤ ਪੜਨ ਭੇਜਿਆ, ਪੜ ਕੇ ਲੱਗੂ ਪਟਵਾਰੀ। ਬਈ ਉਸ ਪਿੰਡੋਂ ਦੀ ਲੰਘਦੀ ਸੀ ਇੱਕ,
ਕੀ ਲੱਗਦੀ ਸੀ ਭਾਈ ਇੱਕ?
ਓ ਬਈ ਉਸ ਪਿੰਡੋਂ ਦੀ ਲੰਘਦੀ ਸੀ ਇੱਕ ਰੋਡਵੇਜ ਦੀ ਲਾਰੀ, ਵੀ ਉਰਲੇ ਪਾਸੋਂ ਆਪਸੀ ਚੜਦਾ,
ਤੇ ਪਰਲੇ ਪਾਸਿਓਂ
ਓ ਬਈ ਉਰਲੇ ਪਾਸੋਂ ਆਪਸੀ ਚੜਦਾ, ਪਰਲੇ ਪਿੰਡ ਤੋਂ ਕੁੜੀ ਗਵਾਰੀ। ਬਈ ਫੇਰ ਦੱਸੋ ਪੜਨਾ ਕਿਨੇ ਸੀ?
ਇਸ਼ਕ ਪੜਾਈਆਂ ਹੋ ਗਈਆਂ।
ਓ ਬਈ ਫੇਰ ਦੱਸੋ ਪੜਨਾ ਕਿਨੇ ਸੀ? ਲੱਗ ਗਈ ਇਸ਼ਕ ਖੁਮਾਰੀ, ਫੇਲ ਕਰਾਤਾ ਨੀ ਬਾਪੂ ਦਾ ਪਟਵਾਰੀ, ਫੇਲ ਕਰਾਤਾ ਨੀ।
ਓ ਬਈ ਦੋ ਛੜਿਆਂ ਦੀ ਇੱਕ ਢੋਲਕੀ ਰੋਜ਼ ਰਾਤ ਨੂੰ ਖੜਕੇ, ਬਈ ਦੋ ਛੜਿਆਂ ਦੀ ਇੱਕ ਢੋਲਕੀ, ਓ ਬਈ ਦੋ ਛੜਿਆਂ ਦੀ ਇੱਕ ਢੋਲਕੀ ਰੋਜ਼ ਰਾਤ ਨੂੰ ਖੜਕੇ, ਬਈ ਛੜੇ ਤਾਂ ਕਰਦੇ ਮਨ ਪਰਚਾਵਾ।
ਭਾਈ ਮਾੜੀ ਗੱਲ ਵੀ ਕੀ ਆ ਹੁਣ?
ਓ ਬਈ ਛੜੇ ਤਾਂ ਕਰਦੇ ਮਨ ਪਰਚਾਵਾ, ਤੇਰਾ ਦਿਲ ਕਿਉਂ ਤੜਕੇ, ਮੇਲਾ ਛੜਿਆਂ ਦਾ ਦੇਖ ਚਵਾਰੇ ਤੜਕੇ, ਮੇਲਾ ਛੜਿਆਂ ਦਾ ਦੇਖ ਚਵਾਰੇ ਤੜਕੇ।
ਓ ਬਈ ਮੈਂ ਤਾਂ ਤੈਨੂੰ ਲੈਣ ਆ ਗਿਆ, ਤੂੰ ਵੜ ਬੈਠੀ ਖੁੰਝੇ ਨੀ, ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ।
ਨਹੀਂ ਲੱਗਦਾ।
ਓ ਬਈ ਕੱਲੇ ਭੌਰ ਦਾ ਚਿੱਤ ਨਹੀਂ ਲੱਗਦਾ, ਸੁੰਨੀ ਹਵੇਲੀ ਖੁੰਝੇ ਨੀ, ਕਿਹੜਾ ਮੇਰੇ ਭਾਂਡੇ ਮਾਂਜੂ?
ਮੈਂ ਮਾਂਜੂ ਭਾਈ।
ਓ ਬਈ ਕਿਹੜਾ ਮੇਰੇ ਭਾਂਡੇ ਮਾਂਜੂ? ਕੌਣ ਵਿਹੜੇ ਨੂੰ ਖੁੰਝੇ ਨੀ ਲੈ ਕੇ ਜਾਊਗਾ? ਖੋਤੀ ਬਾਗ ਦੀ ਖੁੰਝੇ ਨੀ ਲੈ ਕੇ ਜਾਊਗਾ।
ਓ ਬਈ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਾਰੀ ਬਰਸੀ।
ਉਹ ਕੁਝ ਖੱਟ ਕੇ ਵੀ ਲਿਆਇਆ।
ਓ ਬਈ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਂਦੀ ਮਗਰ ਪਰੌਣੇ ਦੇ, ਅੰਬ ਚੂਪਦੀ ਜਾਂਦੀ ਮਗਰ ਪਰੌਣੇ ਦੇ।
ਹੋ ਪਹਿਲੀ ਵਾਰੀ ਗਈ ਸਾਂ ਉਦੋਂ ਗਈ ਸਾਂ ਕੱਲੀ ਨੀ, ਦੂਜੀ ਵਾਰੀ ਮਾਹੀ ਮੇਰਾ,
ਨੀਰਾ ਇਸ਼ਕ ਹੈ।
ਹੋ ਦੂਜੀ ਵਾਰੀ ਮਾਹੀ ਮੇਰਾ ਲੈ ਗਿਆ ਮੱਲੋ ਮੱਲੀ ਨੀ, ਤੀਜੀ ਵਾਰੀ ਮੈਂ ਤੇ ਮਾਹੀ
ਰੋਮਾਂਟਿਕ ਮੂਡ।
ਹਾਏ ਤੀਜੀ ਵਾਰੀ ਮੈਂ ਤੇ ਮਾਹੀ ਨਾਲੇ ਲੱਲੀ ਛੱਲੀ ਦਰਜਨ ਨਿਆਣਿਆਂ ਦੀ, ਚੱਲ ਮੇਲੇ ਨੂੰ।
ਓ ਵੀ ਛੜਾ ਵਿਚਾਰਾ ਤੜਕੇ ਉੱਠ ਕੇ ਰੋਜ਼ ਦਲੀਲਾਂ ਕਰਦਾ ਵੀ ਸਿਗਰਟ ਬੀੜੀ ਭੰਗ
ਨਹੀਂ ਸਰਦਾ ਭਾਈ,
ਓ ਵੀ ਸਿਗਰਟ ਬੀੜੀ ਭੰਗ ਤਮਾਕੂ ਫੀਮ ਬਿਨਾ ਨਹੀਂ ਸਰਦਾ ਵੀ ਕਮਲੀ ਨੂੰ ਪੈ
ਫੜੀ ਫੜੀ ਫੜੀ।
ਓ ਵੀ ਕਮਲੀ ਨੂੰ ਪੈ ਗਿਆ ਦਾਰਾ, ਓ ਜਾਂਦਾ ਏ ਮਰਦਾ ਰੰਗਲੀ ਦੁਨੀਆ ਤੋਂ।
ਜੀ ਨੀ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ, ਜੀ ਜਾਣ ਨੂੰ ਕਰਦਾ, ਜੀ ਜਾਣ ਨੂੰ ਕਰਦਾ।